ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਬਣਾਏ ਆ ਜੀ ਆਪਾਂ ਨੇ ਲੱਛੇਦਾਰ ਆਲੂ ਵਾਲੇ ਪਰਾਂਠੇ, ਠੀਕ ਹੈ ਜੀ। ਸੋ ਇੱਕ ਵੀਰ ਦਾ ਆਪਾਂ ਨੂੰ ਆਇਆ ਸੀ ਕਮੈਂਟ, ਉਹ ਕਹਿੰਦਾ ਲੱਛੇਦਾਰ ਆਲੂ ਵਾਲੇ ਪਰਾਂਠੇ ਦੀ ਰੈਸਪੀ ਦੱਸਿਓ। ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਨੇ ਬਣਾਏ ਆ, ਠੀਕ ਹੈ ਜੀ, ਲੱਛੇਦਾਰ ਪਰਾਂਠੇ। ਸੋ ਜੇ ਤੁਸੀਂ ਸਿੱਖਣੇ ਆ, ਠੀਕ ਹੈ ਜੀ, ਵੀਡੀਓ ਨਾਲ ਜੁੜੇ ਰਹੋ। ਸੋ ਚੈਨਲ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਸਬਸਕ੍ਰਾਈਬ ਕਰ ਲਿਓ ਜਿਹੜੇ ਭੈਣ ਭਰਾ ਨਵੇਂ ਆ, ਤੇ ਜਿਹੜੇ ਨਾਲ ਜੁੜੇ ਹੋਏ ਹੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸੋ ਜਿਹੜੇ ਜਿਹੜੇ ਤਰੀਕੇ ਨਾਲ ਆਪਾਂ ਨੇ ਬਣਾਏ ਆ, ਠੀਕ ਹੈ ਜੀ, ਆਪਾਂ ਤੁਹਾਨੂੰ ਦੱਸਾਂਗੇ ਵੀਡੀਓ 'ਚ ਅੱਗੇ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਲਓ ਜੀ, ਸਭ ਤੋਂ ਪਹਿਲਾਂ ਚਾਹੀਦਾ ਜੀ ਲੱਛੇ ਪਰਾਂਠੇ ਬਣਾਉਣ ਵਾਸਤੇ ਆਪਾਂ ਨੂੰ ਆਟਾ, ਠੀਕ ਹੈ ਜੀ। ਆਪਾਂ ਕਣਕ ਦੇ ਆਟਾ ਯੂਜ਼ ਕਰ ਰਹੇ ਹਾਂ, ਠੀਕ ਹੈ ਜੀ, ਮੈਦਾ ਮੂਦਾ ਨਹੀਂ ਯੂਜ਼ ਕਰ ਰਹੇ, ਕਣਕ ਦੇ ਆਟੇ ਦੇ ਬਣਾਉਂਗੇ ਆਪਾਂ। ਤੁਸੀਂ ਥੋੜ੍ਹਾ ਬਹੁਤਾ ਵਿੱਚ ਇੱਕ ਅੱਧਾ ਕੱਪ ਇਹਦੇ ਵਿੱਚ ਮੈਦੇ ਦਾ ਪਾਉਣਾ ਹੋਇਆ ਪਾ ਲਿਓ, ਉਹ ਤੁਹਾਡੀ ਮਰਜ਼ੀ ਆ। ਸਭ ਤੋਂ ਪਹਿਲਾਂ ਗੁੰਨਾਂਗੇ ਆਪਾਂ ਆਟਾ। ਆਟੇ ਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਨਮਕ, ਤਾਂ ਜੋ ਆਟੇ ਦੀ ਜਿਹੜੀ ਰੋਟੀ ਬਣਾਉਂਗੇ ਆਪਾਂ, ਠੀਕ ਹੈ ਜੀ, ਪਰਾਂਠੇ ਬਣਾਉਂਗੇ, ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਦਾ ਟੇਸਟ ਆਵੇ, ਫਿੱਕੇ ਫਿੱਕੇ ਨਾ ਲੱਗੇ ਪਰੌਂਠੇ। ਨੂਣ ਕਰਾਂਗੇ ਮਿਕਸ ਤੇ ਹੁਣ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਕੋਸਾ ਪਾਣੀ। ਆਟਾ ਆਪਾਂ ਨੇ ਗੁੰਨਣਾ ਜਿਵੇਂ ਆਪਾਂ ਘਰਾਂ ਨੋਰਮਲ ਆਟਾ ਗੁੰਨਦੇ ਹਾਂ, ਠੀਕ ਹੈ ਜੀ, ਰੋਟੀ ਵਾਲਾ, ਸਿਰਫ ਉਸੇ ਤਰੀਕੇ ਨਾਲ ਆਟਾ ਗੁੰਨਣਾ ਆਪਾਂ ਨੇ। ਬਸ ਡਿਫਰੈਂਟ ਇਹ ਆ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੇ ਨਮਕ ਪਾਉਣਾ ਏ ਪਰੌਂਠਿਆਂ ਵਾਲੇ ਆਟੇ ਦੇ ਵਿੱਚ। ਤੇ ਲਓ ਜੀ, ਇਹਨੂੰ ਗੁੰਨੂਗੇ ਆਪਾਂ ਹੁਣ। ਤੇ ਲਓ ਜੀ, ਆਟਾ ਆਪਣਾ ਗੁੰਨ ਹੋ ਗਿਆ। ਆਟਾ ਤੁਸੀਂ ਐਨ ਚੰਗੀ ਤਰ੍ਹਾਂ ਮੁੱਕੀ ਦੇ ਦੇ ਕੇ ਗੁੰਨਣਾ, ਠੀਕ ਹੈ ਜੀ, ਇਹਨੂੰ ਐਦਾਂ ਕਰ ਕਰਕੇ। ਜਿਹੜਾ ਆਪਾਂ ਆਮ ਨੋਰਮਲ ਰੋਟੀ ਵਾਲਾ ਆਟਾ ਬਣਾਉਂਦੇ ਆ, ਉਹ ਤੋਂ ਥੋੜ੍ਹਾ ਜਿਹਾ ਆਪਾਂ ਨੇ ਇਹ ਢਿੱਲਾ ਰੱਖਣਾ, ਠੀਕ ਹੈ ਜੀ। ਆਹ ਦੇਖੋ, ਐਦਾਂ ਦਾ ਪੇੜਾ ਬਣਾ ਲੈਣਾ ਤੇ ਹੁਣ ਇਹਨੂੰ ਥੋੜ੍ਹਾ ਜਿਹਾ ਰੈਸਟ ਵਾਸਤੇ ਰੱਖ ਦੂੰਗੇ। ਜਾਂ ਤਾਂ ਤੁਸੀਂ ਇਹਦੇ ਪਰ ਸਰ੍ਹੋਂ ਦਾ ਤੇਲ ਲਾ ਲਿਓ, ਠੀਕ ਹੈ ਜੀ, ਜਾਂ ਤੁਸੀਂ ਲਾ ਲਿਓ ਰਿਫਾਇੰਡ, ਉਹ ਤੁਹਾਡੀ ਮਰਜ਼ੀ ਆ, ਸਰ੍ਹੋਂ ਦਾ ਤੇਲ ਲਾ ਲਿਓ ਵੈਸੇ। ਤੇ ਇਹਨੂੰ ਰੱਖ ਦਿੰਦੇ ਆ ਰੈਸਟ ਵਾਸਤੇ ਹੁਣ ਢੱਕ ਕੇ ਆਪਾਂ, ਤੇ ਮਿਲਦੇ ਹੁਣ ਬਣਾਉਂਦੇ ਆ ਜੀ ਆਪਾਂ ਫਿਰ ਇਹਨਾਂ ਦਾ ਮਸਾਲਾ। ਤੇ ਲਓ ਜੀ, ਹੁਣ ਬਣਾਉਂਦੇ ਆ ਪਰੌਂਠਿਆਂ ਦਾ ਮਸਾਲਾ ਆਪਾਂ। ਸਭ ਤੋਂ ਪਹਿਲਾਂ ਮੈਂ ਆਲੂ ਆ ਆਲੂ ਆ ਜਿਹੜੇ ਉਹ ਕੱਦੂਕਾਸ ਕਰ ਲਏ ਤੇ, ਠੀਕ ਹੈ ਜੀ, ਆਲੂ ਪਾ ਲਾਂਗੇ ਇਹਦੇ 'ਚ ਕੱਦੂਕਾਸ ਕਰੇ ਹੋਏ। ਤੇ ਉਹ ਤੋਂ ਬਾਅਦ ਪਾਵਾਂਗੇ ਨੂਣ ਟੇਸਟ ਅਕੋਰਡਿੰਗ।
ਜੀਰਾ ਪਾਊਡਰ ਪਾਵਾਂਗੇ ਅੱਧਾ ਚਮਚਾ ਤੇ ਅੱਧਾ ਚਮਚਾ ਹੀ ਪਾਵਾਂਗੇ ਧਨੀਏ ਪਾਊਡਰ ਦਾ। ਥੋੜ੍ਹਾ ਜਿਹਾ ਪਾਵਾਂਗੇ ਜੀ ਜੀਰਾ ਇਹਦੇ ਵਿੱਚ। ਤੇ ਹੁਣ ਪਾਵਾਂਗੇ ਥੋੜ੍ਹੀ ਜਿਹੀ ਹਰੀ ਮਿਰਚ ਤੇ ਆਦਾ ਲਸਣ, ਠੀਕ ਹੈ ਜੀ। ਤਿੰਨੇ ਚੀਜ਼ਾਂ ਮੈਂ ਮਿਕਸੀ ਕੀਤੀਆਂ ਹੋਈਆਂ ਏ। ਆਦਾ, ਹਰੀ ਮਿਰਚ, ਲਸਣ ਇਹ ਪਾ ਲਾਂਗੇ ਇੰਨਾ ਕੁ ਚਮਚਾ, ਪੌਣਾ ਕੁ ਚਮਚਾ। ਤੇ ਹਰਾ ਧਨੀਆ ਹੋ ਗਿਆ, ਹਰਾ ਧਨੀਆ ਸੋਹਣਾ ਪਾ ਲਿਓ, ਠੀਕ ਹੈ ਜੀ, ਵਧੀਆ ਲੱਗਦਾ ਏ। ਇੱਕ ਬਰੀਕ ਚੌਪ ਪਿਆਜ਼ ਕੱਟਿਆ ਹੋਇਆ ਨੋਰਮਲ ਸਾਈਜ਼ ਦਾ, ਉਹ ਪਾ ਲੂੰਗੇ ਆਪਾਂ ਇਹਦੇ ਵਿੱਚ। ਤੇ ਅੱਧਾ ਕੁ ਚਮਚਾ ਪਾ ਲਾਂਗੇ ਜੀ ਕਸ਼ਮੀਰੀ ਲਾਲ ਮਿਰਚ ਦਾ, ਜਾਂ ਤੁਹਾਡੇ ਕੋਲ ਲਾਲ ਮਿਰਚ ਹੋਈ ਪੀਸੀ ਹੋਈ ਤੁਸੀਂ ਉਹ ਪਾ ਲਿਓ। ਤੇ ਲਓ ਜੀ, ਇਹਨੂੰ ਮਸਾਲੇ ਨੂੰ ਕਰਾਂਗੇ ਹੁਣ ਮਿਕਸ ਚੰਗੀ ਤਰ੍ਹਾਂ ਸਾਰੇ ਨੂੰ। ਤੇ ਲਓ ਜੀ, ਮਸਾਲਾ ਹੋ ਗਿਆ ਆਪਣਾ ਮਿਕਸ। ਇੱਕ ਵਾਰੀ ਪਰੌਂਠੇ ਬਣਾਉਣ ਤੋਂ ਪਹਿਲਾਂ ਇਹਨੂੰ ਚੈੱਕ ਜ਼ਰੂਰ ਕਰ ਲਿਓ, ਜੇ ਨੂਣ ਮਿਰਚ ਦੀ ਕਮੀ ਪੇਸ਼ੀ ਹੋਈ ਤਾਂ ਤੁਸੀਂ ਇਸ ਟਾਈਮ 'ਤੇ ਇਹ 'ਚ ਨੂਣ ਮਿਰਚ ਪਾ ਸਕਦੇ ਹੋ। ਤੇ ਲਓ ਜੀ, ਮਸਾਲੇ 'ਚ ਆਪਣੀ ਇੱਕ ਚੀਜ਼ ਰਹਿ ਗਈ ਸੀ ਪਾਉਣੀ, ਮੇਥੀ। ਥੋੜ੍ਹੀ ਜਿਹੀ ਪਾਵਾਂਗੇ ਕਸਤੂਰੀ ਮੇਥੀ, ਇਹ ਨਾਲ ਵੀ ਫਲੇਵਰ ਜਿਹੜਾ ਥੋੜ੍ਹਾ ਜਿਹਾ ਐਨ ਵਧੀਆ ਹੁੰਦਾ ਜੀ। ਤੇ ਲਓ ਜੀ, ਹੁਣ ਵੇਲਦੇ ਹਾਂ ਆਪਾਂ ਆਟਾ। ਆਪਾਂ ਪੇੜਾ ਬਣਾਵਾਂਗੇ ਥੋੜ੍ਹਾ ਜਿਹਾ ਬੜੀ ਰੋਟੀ, ਠੀਕ ਹੈ ਜੀ। ਤੇ ਲਓ ਜੀ, ਹੁਣ ਵੇਲਦੇ ਹਾਂ ਆਪਾਂ ਪੇੜਾ, ਠੀਕ ਹੈ ਜੀ। ਆਟਾ ਆਪਣਾ ਦੇਖੋ ਐਨ ਵਧੀਆ ਲੱਗ ਗਿਆ, ਦੇਖੋ ਇੱਦਾਂ ਆਟਾ ਲੱਗਣਾ ਚਾਹੀਦਾ ਏ। ਤੇ ਆਪਾਂ ਨੇ ਇਹਦਾ ਇੱਕ ਪੇੜਾ ਬਣਾਉਣਾ, ਠੀਕ ਹੈ ਜੀ। ਆਹ ਦੇਖੋ, ਤੇ ਹੁਣ ਤੁਹਾਨੂੰ ਦੱਸਦੇ ਆਪਾਂ ਨੇ ਕਿੱਦਾਂ ਉਹਨੂੰ ਵੇਲਣਾ ਏ। ਇਸ ਤਰੀਕੇ ਨਾਲ, ਸਹੀ ਹੈ ਜੀ। ਸਲੇਪ ਜਿਹੜੀ ਥੋੜ੍ਹੀ ਜਿਹੀ, ਕਿਉਂਕਿ ਚੌਕਲਾ ਆਪਣਾ ਛੋਟਾ ਏ, ਆਪਾਂ ਇਹਨੂੰ ਸਲੇਪ 'ਤੇ ਹੀ ਵੇਲਾਂਗੇ। ਇੱਦਾਂ ਪੇੜੇ ਨੂੰ ਆਪਾਂ ਲਬੇੜ ਲਾਂਗੇ ਆਟੇ ਨਾਲ। ਤੇ ਹੁਣ ਆ ਜਿਹੜਾ ਆਪਾਂ, ਠੀਕ ਹੈ ਜੀ, ਇਹਨੂੰ ਵੇਲਾਂਗੇ ਇੱਦਾਂ। ਤੇ ਇੱਕ ਗੱਲ ਦਾ ਖਿਆਲ ਰੱਖਿਓ, ਜਿਹੜੀ ਸਲੇਪ ਆ ਤੁਹਾਡੀ ਉਹ ਸਾਫ਼ ਹੋਣੀ ਚਾਹੀਦੀ ਆ, ਠੀਕ ਹੈ ਜੀ, ਜ਼ਿਆਦਾ ਗੰਦੀ ਨਹੀਂ ਹੋਣੀ ਚਾਹੀਦੀ, ਨਹੀਂ ਫਿਰ ਕੰਮ ਹੋ ਜਾਊਗਾ ਗੜਬੜ। ਇੱਦਾਂ ਜਿਹੜਾ ਆਪਾਂ ਨੇ ਐਨ ਚੰਗੀ ਤਰ੍ਹਾਂ ਇੱਕ ਬੜੀ ਸਾਰੀ ਰੋਟੀ ਬਣਾ ਲੈਣੀ ਆ ਲੱਛੇ ਬਣਾਉਣ ਦੇ ਵਾਸਤੇ। ਤੇ ਲਓ ਜੀ, ਆਪਾਂ ਨੇ ਐਡਾ ਬੜੀ ਇੱਕ ਰੋਟੀ ਵੇਲ ਲੈਣੀ ਆ, ਉਹਦੇ ਪਰ ਲਾਵਾਂਗੇ, ਠੀਕ ਹੈ ਜੀ, ਘੀ ਆਪਾਂ, ਚਾਹੇ ਦੇਸੀ ਘੀ ਲਾ ਲਿਓ, ਚਾਹੇ ਤੁਸੀਂ ਰਿਫਾਇੰਡ ਲਾ ਲਿਓ, ਠੀਕ ਹੈ ਜੀ, ਚਾਹੇ ਡਾਲਡਾ ਘੀ ਲਾ ਲਿਓ। ਐਨ ਚੰਗੀ ਤਰ੍ਹਾਂ ਘੀ ਲਾ ਲੈਣਾ ਆਪਾਂ ਨੇ ਉੱਪਰ ਇਹਦੇ। ਤੇ ਘੀ ਲੱਗਣ ਤੋਂ ਬਾਅਦ, ਠੀਕ ਹੈ ਜੀ, ਇੱਦਾਂ ਆਪਾਂ ਨੇ ਉੱਪਰ ਇਹਦੇ ਥੋੜ੍ਹਾ ਜਿਹਾ ਆਟਾ ਗੇਰ ਲੈਣਾ, ਡਸਟ ਕਰ ਲੈਣਾ ਇਹਨੂੰ। ਆ ਲਓ, ਠੀਕ ਹੈ, ਜ਼ਿਆਦਾ ਵੀ ਨਹੀਂ ਗੇਰਨਾ ਹੈਗਾ। ਤੇ ਉਹ ਤੋਂ ਬਾਅਦ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ, ਠੀਕ ਹੈ ਜੀ, ਚੰਗੀ ਤਰ੍ਹਾਂ ਐਨ ਗੋਲ ਗੋਲ ਰੈਪ ਕਰ ਦੇਣਾ। ਦੇਖੋ, ਠੀਕ ਹੈ ਜੀ, ਐਂ ਆਹ ਦੇਖੋ, ਐਨ ਗੋਲ ਗੋਲ ਘੁਮਾ ਲੈਣਾ ਇਹਨੂੰ ਇਸ ਤਰੀਕੇ ਨਾਲ।
ਆਹ ਲਓ, ਠੀਕ ਹੈ ਜੀ। ਇਸ ਤਰੀਕੇ ਨਾਲ ਘੁਮਾਉਣ ਤੋਂ ਬਾਅਦ ਫਿਰ ਆਪਾਂ ਨੇ ਆਪਣੇ ਪੇੜਿਆਂ ਦੇ ਸਾਈਜ਼ ਦੇ, ਠੀਕ ਹੈ ਜੀ, ਟੋਟੇ ਕਰ ਲੈਣੇ ਆ। ਆਹ ਦੇਖੋ, ਐਡੇ ਐਡੇ ਕੁ। ਆਹ ਲਓ ਜੀ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਕਰ ਲੈਣੇ ਆ। ਦੇਖੋ, ਇਹ ਜਿਹੜੀਆਂ ਲੇਅਰਾਂ ਏ, ਠੀਕ ਹੈ ਜੀ, ਜਦੋਂ ਇਹ ਬਾਹਰ ਨਿਕਲੂਗੇ ਫਿਰ ਆਪਣੇ ਪਰੌਂਠੇ ਆ ਜਿਹੜੇ ਉਹ ਲੱਛੇਦਾਰ ਬਣੂਗੇ। ਆਪਾਂ ਨੇ ਇਸ ਤਰੀਕੇ ਨਾਲ ਬਣਾ ਲੈਣੇ ਆ, ਠੀਕ ਹੈ ਜੀ। ਆਹ ਲਓ, ਇਸ ਤਰੀਕੇ ਨਾਲ ਆਪਾਂ ਨੇ ਕਰ ਲੈਣੇ ਇਹ ਸੈੱਟ। ਅਤੇ ਉਸ ਤੋਂ ਬਾਅਦ ਆਪਾਂ ਨੇ ਹੱਥਾਂ ਨੂੰ ਲਾਉਣਾ ਥੋੜ੍ਹਾ ਜਿਹਾ ਘੀ ਅਤੇ ਇਹਨਾਂ ਨੂੰ ਐਂ ਦੱਬਣਾ, ਠੀਕ ਹੈ ਜੀ। ਆਹ ਲਓ, ਠੀਕ ਹੈ ਜੀ, ਇਸ ਤਰੀਕੇ ਨਾਲ। ਆਹ ਲਓ, ਬਾਹਰਲੀ ਸਾਈਡ ਨੂੰ ਦੱਬਣਾ ਏ ਤਾਂ ਜੋ ਜਿਹੜੇ ਲੱਛੇ ਆ, ਠੀਕ ਹੈ ਜੀ, ਆਪਣੇ ਉਹ ਐਂ ਲੱਗਣ। ਜੇ ਆਪਾਂ ਨੇ ਵਿੱਚ ਨੂੰ ਦੱਬ ਤੇ ਇਹਨੂੰ, ਫਿਰ ਇਹਨਾਂ ਨੇ ਵਿੱਚ ਜੇ ਨੂੰ ਹੋ ਜਾਣਾ, ਫਿਰ ਨਿਕਲਣਾ ਨਹੀਂ ਹੈਗਾ। ਇਸ ਤਰੀਕੇ ਨਾਲ ਦੱਬੂਗੇ ਆਪਾਂ। ਆਹ ਲਓ, ਠੀਕ ਹੈ ਜੀ। ਅਤੇ ਸਾਰੀ ਪੇੜੇ ਆਪਾਂ ਇਸ ਤਰੀਕੇ ਨਾਲ ਦੱਬ ਕੇ ਰੱਖ ਲੂੰਗੇ। ਅਤੇ ਲਓ ਜੀ, ਪੇੜਿਆਂ ਪਰ ਲਾਉਂਦੇ ਹਾਂ ਥੋੜ੍ਹਾ ਜਿਹਾ ਘੀ ਹੁਣ ਆਪਾਂ, ਅਤੇ ਇਹਨਾਂ ਨੂੰ ਰੱਖਦੇ ਹਾਂ ਥੋੜ੍ਹੀ ਦੇਰ ਵਾਸਤੇ ਰੈਸਟ 'ਤੇ, ਤਕਰੀਬਨ ਪੰਜ ਤੋਂ ਛੇ ਮਿੰਟ। ਅਤੇ ਲਓ ਜੀ, ਪੇੜਿਆਂ ਨੂੰ ਆਪਣਿਆਂ ਨੂੰ ਆ ਗਈ ਹੈ ਰੈਸਟ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬੇਲ ਕੇ ਇਹਨੂੰ, ਠੀਕ ਹੈ ਜੀ। ਆਪਾਂ ਨੇ ਹਲਕਾ ਜਿਹਾ ਦੇਖੋ ਇਹਨੂੰ ਮੈਦੇ ਦੇ ਵਿੱਚ ਉਹ ਕਰਨਾ ਏ, ਅਤੇ ਜਿਹੜੀ ਸਾਈਡ ਆਪਾਂ ਨੇ, ਠੀਕ ਹੈ ਜੀ, ਉੱਪਰ ਕਰੀ ਤੀ ਘੀ ਲਾਇਆ ਤਾਂ ਉਹ ਸਾਈਡ 'ਤੇ ਆਪਾਂ ਨੇ ਉੱਪਰ 'ਤੇ ਵੇਲਣਾ ਇਹਨੂੰ। ਆਹ ਲਓ, ਠੀਕ ਹੈ ਜੀ, ਇਸ ਤਰੀਕੇ ਨਾਲ। ਅਤੇ ਇਹ ਚਿਪਕੇ ਨਾ, ਆਪਾਂ ਨੇ ਆਟਾ ਜ਼ਰੂਰ ਲਾਈ ਜਾਣਾ। ਅਤੇ ਇਹਨਾਂ ਦੀਆਂ ਰੋਟੀਆਂ ਵੇਲ ਲੂੰਗੇ ਪਹਿਲਾਂ ਆਪਾਂ। ਆਹ ਲਓ, ਐਡੇ ਐਡੀਆਂ, ਠੀਕ ਹੈ ਜੀ, ਐਡੇ ਐਡੀਆਂ ਕੁ ਰੋਟੀਆਂ ਵੇਲ ਲੂੰਗੇ। ਅਤੇ ਲਓ ਜੀ, ਆਪਾਂ ਨੇ ਦੋ ਰੋਟੀਆਂ ਵੇਲ ਲੈਣੀਆਂ। ਹੁਣ ਇਹਦੇ ਪਰ ਲਾਵਾਂਗੇ ਆਪਾਂ ਆਪਣਾ ਮਸਾਲਾ, ਠੀਕ ਹੈ ਜੀ। ਚੰਗੀ ਤਰ੍ਹਾਂ ਉੱਪਰ ਆਪਾਂ ਨੇ ਇਹ ਐਨ ਲਾ ਦੇਣਾ ਇਹਦੇ, ਕਿਸੇ ਚਮਚੇ ਨਾਲ ਆਪਾਂ ਨੇ ਇੱਦਾਂ ਇੱਦਾਂ ਕਰ ਦੇਣਾ, ਐਨ ਇਸ ਤਰੀਕੇ ਨਾਲ ਲਗਾ ਲੈਣਾ। ਆਹ ਦੇਖੋ, ਠੀਕ ਹੈ ਜੀ, ਐਨ ਚੰਗੀ ਤਰ੍ਹਾਂ। ਮੰਨ ਲਓ ਥੋੜ੍ਹੀ ਥੋੜ੍ਹੀ ਆਪਾਂ ਨੇ ਜਗ੍ਹਾ ਵੀ ਛੱਡਣੀ ਹੈ ਸਾਈਡ ਪਰ, ਤਾਂ ਜੋ ਮਸਾਲਾ ਬਾਹਰ ਨਾ ਆਵੇ। ਜਿਹੜੀ ਦੂਈ ਰੋਟੀ ਆਪਾਂ ਇਹਦੇ ਉੱਪਰ ਚਿਪਕਾਉਂਗੇ, ਠੀਕ ਹੈ ਜੀ, ਮੰਨ ਲਓ ਉਹ ਫਿਰ ਐਨ ਚੰਗੀ ਤਰ੍ਹਾਂ ਚਿਪਕ ਜੂਗੀ। ਇੱਦਾਂ ਲਾ ਲਾਂਗੇ ਸਾਰੇ ਨੂੰ ਇਸ ਤਰੀਕੇ ਨਾਲ ਉੱਪਰ। ਅਤੇ ਲਓ ਜੀ, ਮਸਾਲਾ ਆਪਣਾ ਲੱਗ ਗਿਆ। ਹੁਣ ਜਿਹੜੀ ਰੋਟੀ ਆਪਾਂ ਨੇ ਇੱਦਾਂ ਇਹਦੇ ਉੱਪਰ ਇੱਕਣਾ ਚੱਕ ਕੇ ਆ ਲਓ ਚਿਪਕਾ ਲੈਣੀ ਆ, ਅਤੇ ਸਾਈਡਾਂ 'ਤੇ ਇੱਦਾਂ ਇੱਦਾਂ ਇਸ ਤਰੀਕੇ ਨਾਲ ਇਹਨੂੰ ਦੱਬ ਦੂੰਗੇ ਉਂਗਲੀ ਦੀ ਸਹਾਇਤਾ ਨਾਲ। ਆ ਲਓ, ਅਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ, ਠੀਕ ਹੈ ਜੀ, ਬੇਲੂੰਗੇ ਉੱਪਰ 'ਤੇ ਇਸ ਤਰੀਕੇ ਨਾਲ।
ਹੁਣ ਸੇਕਦੇ ਆਪਾਂ ਇਹਨੂੰ ਤਵੇ ਤੇ। ਤੇ ਜਦੋਂ ਆਪਾਂ ਨੇ ਸੇਕਣਾ ਇਹ ਤਵਾ ਹੈ ਜਿਹੜਾ ਆਪਣਾ ਬਹੁਤਾ ਗਰਮ ਨਹੀਂ ਚਾਹੀਦਾ, ਤਵਾ ਆਪਣਾ ਬਿਲਕੁਲ ਨੋਰਮਲ ਚਾਹੀਦਾ, ਠੀਕ ਹੈ। ਜੇ ਜ਼ਿਆਦਾ ਤੇਜ਼ ਹੋਇਆ ਫਿਰ ਲੱਛੇ ਆ ਜਿਹੜੇ ਉਹ ਘੱਟ ਬਾਹਰ ਨਿਕਲੂਗੇ। ਤੇ ਇਹਨੂੰ ਆਪਾਂ ਸੇਕਾਂਗੇ, ਇੱਕ ਦੋ ਮਿੰਟ ਬਾਅਦ ਪਲਟਾਂਗੇ ਫਿਰ ਆਪਾਂ ਇਹਨੂੰ। ਤੇ ਲਓ ਜੀ, ਹੁਣ ਮਾਰਾਂਗੇ ਇਹਦੀ ਪਲਟੀ ਆਪਾਂ। ਆਹ ਦੇਖੋ, ਠੀਕ ਹੈ ਜੀ, ਇਸ ਤਰੀਕੇ ਨਾਲ ਸੇਕ ਆਪਾਂ ਨੇ ਫੇਰ ਘੱਟ ਰੱਖਣਾ ਏ। ਤੇ ਇਹ ਸਾਈਡ ਤੇ ਲਾਵਾਂਗੇ ਹੁਣ ਆਪਾਂ ਘੀ। ਤੇ ਲਓ ਜੀ, ਹੁਣ ਇਹਦੇ ਤੇ ਲਾਵਾਂਗੇ ਦੇਸੀ ਘੀ ਆਪਾਂ ਸਾਰੇ ਤੇ ਹਲਕਾ ਹਲਕਾ। ਤੇ ਲਓ ਜੀ, ਹੁਣ ਇਹਨੂੰ ਮਾਰਾਂਗੇ ਪਲਟੀ ਆਪਾਂ। ਆਹ ਲਓ, ਠੀਕ ਹੈ ਜੀ। ਤੇ ਇਹ ਸਾਈਡ ਤੇ ਵੀ ਸੇਕਾਂਗੇ ਤੇ ਨਾਲੇ ਲਾ ਦਾਂਗੇ ਉੱਪਰ ਘੀ ਤੇ ਚੰਗੀ ਤਰ੍ਹਾਂ ਸੇਕ ਲਾਂਗੇ ਇਹਨੂੰ। ਤੇ ਲਓ ਜੀ, ਪਰੌਂਠਾ ਆਪਣਾ ਸਿੱਕ ਚੁੱਕਿਆ ਜੀ। ਹੁਣ ਆਪਾਂ ਕੱਢਦੇ ਇਹਨੂੰ ਪਲੇਟ 'ਚ। ਹੁਣ ਕੱਢਦੇ ਹਾਂ ਜੀ ਪਲੇਟ 'ਚ। ਦੂਜਾ ਪਰੌਂਠਾ ਸੇਕਣ ਲਈ ਆਪਾਂ ਰੱਖ ਦਿੰਦੇ ਹਾਂ ਹੁਣ ਤਵੇ ਤੇ। ਆਹ ਦੇਖੋ, ਠੀਕ ਹੈ ਜੀ, ਇੱਕ ਆਪਾਂ ਨੇ ਬਣਾ ਲਿਆ ਤੇ ਇਹਨੂੰ ਜਿਹੜਾ ਸੇਕ ਲਾਂਗੇ। ਸੇਕ ਤੁਸੀਂ ਘੱਟ ਰੱਖਣਾ ਏ, ਕਿਉਂਕਿ ਤਾਂ ਹੀ ਇਹ ਜਿਹੜੇ ਲੱਛੇ ਆ ਉਹ ਬਾਹਰ ਆਉਂਗੇ, ਠੀਕ ਹੈ। ਜੇ ਸੇਕ ਜ਼ਿਆਦਾ ਹੋਇਆ ਤਾਂ ਇਹਨੇ ਇੱਕ ਲਖਤ ਸਿੱਕ ਜਾਣਾ ਤੇ ਲੱਛੇ ਆ ਜਿਹੜੇ ਤੁਹਾਡੇ ਉਹ ਨਿਕਲਣੇ ਨਹੀਂ ਹੈਗੇ। ਇਸ ਕਰਕੇ ਸੇਕ ਪਹਿਲਾਂ ਉਹ ਘੱਟ ਰੱਖਿਓ। ਤੇ ਲਓ ਜੀ, ਇਸ ਤਰੀਕੇ ਨਾਲ ਤੁਸੀਂ ਲੱਛੇ ਪਰੌਂਠੇ ਬਣਾ ਕੇ ਘਰੇ ਤਿਆਰ ਕਰ ਸਕਦੇ ਆ, ਠੀਕ ਹੈ ਜੀ। ਆਹ ਦੇਖੋ, ਐਦਾਂ ਦੱਬੂਗੇ ਤਾਂ ਇਹਨੂੰ, ਆਹ ਦੇਖੋ, ਠੀਕ ਹੈ ਜੀ, ਇਹਦੇ ਲੱਛੇ ਆ ਜਿਹੜੇ ਉਹ ਨਿਕਲੂਗੇ। ਆਹ ਦੇਖ ਲਓ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਲੱਛੇ ਪਰੌਂਠੇ ਬਣਾ ਕੇ ਘਰੇ ਬਿਲਕੁਲ ਐਨ ਕ੍ਰਿਸਪੀ ਤਿਆਰ ਕਰ ਸਕਦੇ ਹੋ, ਬਿਲਕੁਲ ਮੁਲਾਇਮ ਮੁਲਾਇਮ। ਤੇ ਤੁਸੀਂ ਇਹਨੂੰ ਦਹੀਂ ਨਾਲ ਵੀ ਖਾ ਸਕਦੇ ਹੋ, ਠੀਕ ਹੈ ਜੀ, ਤੇ ਅਚਾਰ ਨਾਲ ਵੀ ਖਾ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਹੈ, ਚਾਹੇ ਦਹੀਂ ਨਾਲ ਖਾਇਓ ਚਾਹੇ ਅਚਾਰ ਨਾਲ ਖਾਇਓ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਆਪਣੇ ਲੱਛੇ ਪਰੌਂਠੇ ਘਰੇ ਤਿਆਰ ਕਰ ਸਕਦੇ ਹੋ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਆ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਮਿਲਦੇ ਆ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।